ਲੰਗਰ ਹਮੇਸ਼ਾ ਸੰਗਤ 'ਚ ਬਹਿ ਕੇ ਪੰਗਤੀ ਰੂਪ ਵਿੱਚ ਖਾਧਾ ਜਾਂਦਾ ਆ। ਟੇਬਲ ਲਾਈਏ, ਉਹ ਗੁਰੂ ਕਾ ਲੰਗਰ ਨਹੀਂ ਹੈ। ਪਰ ਸਾਡੇ ਘਰਾਂ 'ਚ ਇਹੋ ਜਿਹਾ ਕੋਈ ਪ੍ਰੋਗਰਾਮ ਹੋਵੇ, ਕਾਰਨ ਕੀ ਹੈ? ਹੁਣ ਇਹ ਵੀ ਸੁਣ ਲਓ। ਬੰਦਾ ਕਹਿੰਦਾ ਜੀ ਸਾਡੇ ਘਰ ਲੰਗਰ ਵਰਤਾਉਣ ਵਾਲਾ ਕੋਈ ਹੈ ਹੀ ਨਹੀਂ ਹੈ, ਕੌਣ ਛਕਾਏਗਾ? ਟੇਬਲ ਤੇ ਲਾ ਦਿਓ, ਜਿਹਦਾ ਜੀ ਕਰਦਾ ਖਾਈ ਜਾਏ ਤੇ ਚੱਲ ਅੱਗੇ ਵਧੀ ਜਾਏ। ਨਾਨਕ ਦੇ ਘਰ ਦੇ ਦੋ ਸਿਧਾਂਤ ਸੀ, ਇੱਕ ਸੰਗਤ ਤੇ ਇੱਕ ਪੰਗਤ। ਸੰਗਤ ਗੁਰੂ ਘਰਾਂ ਵਿੱਚ ਆਉਣਾ ਘਟ ਗਈ ਹੈ ਸਾਡਾ ਪ੍ਰਚਾਰਕਾਂ, ਰਾਗੀਆਂ ਤੇ ਪ੍ਰਬੰਧਕਾਂ ਦਾ ਰਵੱਈਆ ਵੇਖ ਕੇ, ਤੇ ਪੰਗਤ ਅਸੀਂ ਆਪਣੇ ਘਰਾਂ ਚੋਂ ਆਪ ਖਤਮ ਕਰ ਦਿੱਤੀ ਹੈ। ਦੋਵੇਂ ਨਹੀਂ ਰਹਿ ਗਈਆਂ। ਫਿਰ ਬੰਦਾ ਕਹਿੰਦਾ ਜੀ ਸਾਡੇ ਨਾਲ ਪਤਾ ਨਹੀਂ ਕਿਉਂ ਮਾੜੀ ਹੁੰਦੀ ਹੈ। ਉਹਦਾ ਰੀਜ਼ਨ, ਕਾਰਨ ਸਿਰਫ ਅਸੀਂ ਆਪ ਹੁੰਨੇ ਆ। ਸੋਚੋ ਨਾ ਵੀ ਜੇ ਮੈਂ ਆਪਣੇ ਘਰ ਕੋ ਅਖੰਡ ਪਾਠ ਕਰਾ ਰਿਹਾ, ਕੋਈ ਹੋਰ ਤਰੀਕੇ ਦਾ ਫੰਕਸ਼ਨ, ਸੁਖਮਨੀ ਸਾਹਿਬ ਕਰਾ ਰਿਹਾ, ਸਹਿਜ ਪਾਠ ਦਾ ਭੋਗ ਪਵਾ ਰਿਹਾ, ਗੁਰਮਤਿ ਸਮਾਗਮ ਕਰਾ ਰਿਹਾ, ਜੇ ਮੇਰੇ ਘਰ ਚਾਰ ਜੀ ਲੰਗਰ ਵਰਤਾਉਣ ਵਾਲੇ ਨਹੀਂ ਹੈ, ਤੇ ਫਿਰ ਮੈਂ ਕਿਹਨੂੰ ਦਿਖਾ ਦਿਖਾਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਮੇਰੇ ਘਰ ਕੀ ਤਰਾਸਦੀ ਹੈ ਕੌਮ ਦੀ, ਘਾਟਾ ਹੈ ਕੌਮ ਨੂੰ। ਜੇ ਲੰਗਰ ਵੀ ਲੱਗਾ ਤੇ ਡੰਡਾ ਲੈ ਕੇ ਕੋਈ ਨਹੀਂ ਕਿ ਖੜਾ ਰਹੇ ਬੰਦਾ ਬਾਹਰਲੇ ਪਾਸੇ। ਇਹ ਕਾਹਦੇ ਲਈ ਖੜਾ ਜੀ? ਅਖੰਡ ਪਾਠ ਧਰਾਇਆ, ਲੰਗਰ ਛਕਾਣਾ ਹੈ, ਲੇਕਿਨ ਇਹ ਅੰਦਰ ਨਾ ਵੜ ਜਾਣ, ਇਹ ਅੰਦਰ ਨਾ ਵੜ ਜਾਣ ਤੇ ਮੈਂ ਮੈਂ ਲੰਗਰ ਲਾਇਆ ਆ। ਗੁਰੂ ਕੇ ਲੰਗਰ ਚੋਂ ਹਜ਼ਾਰਾਂ ਛਕ ਜਾਣ ਤੇ ਕਦੇ ਘਟਦਾ ਨਹੀਂ ਹੈ। ਤੇ ਜੇ ਮੇਰਾ ਲੰਗਰ ਲੱਗਾ ਤੇ ਭਾਗਾਂ ਵਾਲੋ, ਫਿਰ ਉਸ ਲੰਗਰ ਦੇ ਵਿੱਚੋਂ ਚਾਰ ਜੀਅ ਵੀ ਰੱਜ ਕੇ ਖਾ ਨਹੀਂ ਸਕਦੇ। ਫੈਸਲਾ ਕਰ ਲੈਣਾ, ਲੰਗਰ ਗੁਰੂ ਕਾ ਜਾਂ ਸਾਡਾ। ਜੇ ਲੰਗਰ ਗੁਰੂ ਕਾ ਤੇ ਮਨਾਹੀ ਕਿਸੇ ਨੂੰ ਨਹੀਂ, ਤੇ ਜੇ ਲੰਗਰ ਸਾਡਾ ਤੇ ਫਿਰ ਹਰ ਬੰਦੇ ਨੂੰ ਮਨਾਹੀ ਹੈ। ਜਿਹਨੂੰ ਅਸੀਂ ਕਿਹਾ ਸਿਰਫ ਉਹੀ ਆਏਗਾ, ਦੂਜਾ ਬੰਦਾ ਨਹੀਂ ਆਣ ਕੇ ਬੈਠੇਗਾ।